ਇਹ ਕਹਿੰਦਾ ਨਾ ਕਿ ਮੇਰੇ ਪੜਦਾਦਾ ਮੇਰਾ ਸਭ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਣਿਆ। ਉਸ ਵੇਲੇ ਪ੍ਰਧਾਨ ਇਸ ਕਰਕੇ ਬਣਿਆ ਕਿ ਇਹਦਾ ਦਾਦਾ ਅੰਗਰੇਜ਼ਾਂ ਦਾ ਟੌਟ ਹੁੰਦਾ ਸੀ। ਉਦੋਂ ਉਹਨਾਂ ਨੂੰ ਸਰਦਾਰ ਦੀਆਂ ਉਪਾਧੀਆਂ ਦਿੱਤੀਆਂ ਜਾਂਦੀਆਂ ਸੀ ਜਿਹੜੇ ਅੰਗਰੇਜ਼ਾਂ ਦੇ ਟੌਟ ਹੁੰਦੇ ਸੀ। ਤੇ ਕੁਰਬਾਨੀਆਂ ਕਰਨ ਵਾਲੇ ਉਹ ਮੇਰੇ ਧਾਰੋਵਾਲੀ ਤੋਂ ਸਰਦਾਰ ਲਛਮਣ ਸਿੰਘ ਧਾਰੋਵਾਲੀ ਜਾ ਕੇ ਜਿੰਦਾ ਜੰਡ ਨਾਲ ਪੰਨ ਕੇ ਸਾੜ ਦਿੱਤਾ। ਤੇ ਪ੍ਰਧਾਨ ਕੌਣ ਬਣਿਆ? ਇਹਦਾ ਦਾਦਾ ਕਿ ਪੜਦਾਦਾ ਬਣ ਗਿਆ। ਆਪਾਂ ਫੇਰ ਇਹ ਗੁਰਦੁਆਰੇ ਵੀ ਬਚਾਉਣੇ ਨੇ। ਆ ਬਾਬਾ ਬੁੱਢਾ ਸਾਹਿਬ ਦੀ ਪਵਿੱਤਰ ਧਰਤੀ ਤੇ ਬੈਠੇ ਆ, ਜਨਮ ਸਥਾਨ ਤੇ ਬੈਠੇ ਆ। ਸਾਨੂੰ ਸਾਰਿਆਂ ਨੂੰ ਲੜ ਫੇਰ ਦੁਬਾਰਾ ਜਿਵੇਂ ਨਨਕਾਣਾ ਸਾਹਿਬ ਚ ਚੱਲਿਆ ਸੀ ਜਥਾ, ਤੇ ਹੁਣ ਫੇਰ ਸਾਨੂੰ ਗੁਰਦੁਆਰੇ ਵੀ ਆਜ਼ਾਦ ਕਰਾਉਣੇ ਪੈਣੇ ਆ। ਸੋ ਸੱਚਾ ਸਾਹਿਬ, ਤੁਸੀਂ ਅੰਦਰ ਪੰਡਾਲ ਲਾਉਣ ਦੀ ਵੈਸੇ ਗੱਲ ਨਹੀਂ ਸੀ, ਬੰਦੇ ਤੁਹਾਡੇ ਪੰਡਾਲ ਨਾਲੋਂ ਦੂਣੇ ਬਾਹਰ ਬੈਠੇ ਨੇ, ਗਰਮੀ ਵੀ ਬੜੀ ਆ। ਸੋ ਤਗੜੇ ਹੋਵੋ। ਕੱਥੂ ਨੰਗਲ ਸਾਹਿਬ ਤੁਹਾਡੇ ਨਾਲ ਨੇ, ਇੰਨੀ ਗਰਮੀ 'ਚ ਵੀ ਬੈਠੇ ਨੇ, ਪਿੰਡ ਪਿੰਡ ਜਾਣ ਨੂੰ ਵੀ ਤਿਆਰ ਨੇ। ਆਪਾਂ ਕਾਂਗਰਸ ਦਾ ਝੰਡਾ, ਰਾਹੁਲ ਗਾਂਧੀ ਦੀ ਸੋਚ, ਸੰਵਿਧਾਨ ਬਚਾਉਣ ਦੀ ਗੱਲ, ਆਪਣਾ ਪੰਜਾਬ ਬਚਾਉਣ ਦੀ ਗੱਲ ਇਹ ਲੈ ਕੇ ਚੱਲਣੀ ਆ ਔਰ ਇਸ ਹਲਕੇ ਤੋਂ ਪਹਿਲਾਂ ਲੈ ਕੇ ਚੱਲਣੀ ਆ। ਸੋ ਮੈਂ ਇੱਕ ਬੇਨਤੀ ਕਰਦਾ ਕਿ ਸਾਰੇ ਕਾਂਗਰਸ ਦੇ ਲੀਡਰ ਸਾਹਿਬਾਨ ਨੂੰ ਇਸ ਹਲਕੇ ਵੱਲ ਸਾਰੇ ਧਿਆਨ ਦਿਓ। ਇਹਦੇ 'ਚ ਇਹ ਨਾ ਵੇਖੋ ਕਿ ਅਸੀਂ ਕਿਹਦਾ ਕੰਮ ਕਰਨਾ ਸੀ। ਕੰਮ ਕਰਨਾ ਜਿਹੜਾ ਕਾਂਗਰਸੀ ਆ ਉਹਦਾ ਕੰਮ ਕਰਨਾ, ਜਿਹੜਾ ਕਾਂਗਰਸੀ ਨਹੀਂ ਉਹਦਾ ਬਿਲਕੁਲ ਨਹੀਂ ਕਰਨਾ। ਕਾਂਗਰਸ ਤਾਂ ਬਚੇਗੀ। ਇਹ ਕਹਿੰਦਾ ਨਾ ਕਿ ਮੇਰੇ ਪੜਦਾਦਾ ਮੇਰਾ ਸਭ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਣਿਆ। ਉਸ ਵੇਲੇ ਪ੍ਰਧਾਨ ਇਸ ਕਰਕੇ ਬਣਿਆ ਕਿ ਇਹਦਾ ਦਾਦਾ ਅੰਗਰੇਜ਼ਾਂ ਦਾ ਟੌਟ ਹੁੰਦਾ ਸੀ। ਉਦੋਂ ਉਹਨਾਂ ਨੂੰ ਸਰਦਾਰ ਦੀਆਂ ਉਪਾਧੀਆਂ ਦਿੱਤੀਆਂ ਜਾਂਦੀਆਂ ਸੀ ਜਿਹੜੇ ਅੰਗਰੇਜ਼ਾਂ ਦੇ ਟੌਟ ਹੁੰਦੇ ਸੀ। ਤੇ ਕੁਰਬਾਨੀਆਂ ਕਰਨ ਵਾਲੇ ਉਹ ਮੇਰੇ ਧਾਰੋਵਾਲੀ ਤੋਂ ਸਰਦਾਰ ਲਛਮਣ ਸਿੰਘ ਧਾਰੋਵਾਲੀ ਜਾ ਕੇ ਜਿੰਦਾ ਜੰਡ ਨਾਲ ਪੰਨ ਕੇ ਸਾੜ ਦਿੱਤਾ। ਤੇ ਪ੍ਰਧਾਨ ਕੌਣ ਬਣਿਆ? ਇਹਦਾ ਦਾਦਾ ਕਿ ਪੜਦਾਦਾ ਬਣ ਗਿਆ। ਆਪਾਂ ਫੇਰ ਇਹ ਗੁਰਦੁਆਰੇ ਵੀ ਬਚਾਉਣੇ ਨੇ। ਆ ਬਾਬਾ ਬੁੱਢਾ ਸਾਹਿਬ ਦੀ ਪਵਿੱਤਰ ਧਰਤੀ ਤੇ ਬੈਠੇ ਆ, ਜਨਮ ਸਥਾਨ ਤੇ ਬੈਠੇ ਆ। ਸਾਨੂੰ ਸਾਰਿਆਂ ਨੂੰ ਲੜ ਫੇਰ ਦੁਬਾਰਾ ਜਿਵੇਂ ਨਨਕਾਣਾ ਸਾਹਿਬ ਚ ਚੱਲਿਆ ਸੀ ਜਥਾ, ਤੇ ਹੁਣ ਫੇਰ ਸਾਨੂੰ ਗੁਰਦੁਆਰੇ ਵੀ ਆਜ਼ਾਦ ਕਰਾਉਣੇ ਪੈਣੇ ਆ। ਸੋ ਸੱਚਰ ਸਾਹਿਬ, ਤੁਸੀਂ ਅੰਦਰ ਪੰਡਾਲ ਲਾਉਣ ਦੀ ਵੈਸੇ ਗੱਲ ਨਹੀਂ ਸੀ, ਬੰਦੇ ਤੁਹਾਡੇ ਪੰਡਾਲ ਨਾਲੋਂ ਦੂਣੇ ਬਾਹਰ ਬੈਠੇ ਨੇ, ਗਰਮੀ ਵੀ ਬੜੀ ਆ, ਸੋ ਤਗੜੇ ਹੋਵੋ। ਕੱਥੂ ਨੰਗਲ ਸਾਹਿਬ ਤੁਹਾਡੇ ਨਾਲ ਨੇ, ਇੰਨੀ ਗਰਮੀ 'ਚ ਵੀ ਬੈਠੇ ਨੇ, ਪਿੰਡ ਪਿੰਡ ਜਾਣ ਨੂੰ ਵੀ ਤਿਆਰ ਨੇ। ਆਪਾਂ ਕਾਂਗਰਸ ਦਾ ਝੰਡਾ, ਰਾਹੁਲ ਗਾਂਧੀ ਦੀ ਸੋਚ, ਸੰਵਿਧਾਨ ਬਚਾਉਣ ਦੀ ਗੱਲ, ਆਪਣਾ ਪੰਜਾਬ ਬਚਾਉਣ ਦੀ ਗੱਲ ਇਹ ਲੈ ਕੇ ਚੱਲਣੀ ਆ ਔਰ ਇਸ ਹਲਕੇ ਤੋਂ ਪਹਿਲਾਂ ਲੈ ਕੇ ਚੱਲਣੀ ਆ। ਸੋ ਮੈਂ ਇੱਕ ਬੇਨਤੀ ਕਰਦਾ ਕਿ ਸਾਰੇ ਕਾਂਗਰਸ ਦੇ ਲੀਡਰ ਸਾਹਿਬਾਨ ਨੂੰ ਇਸ ਹਲਕੇ ਵੱਲ ਸਾਰੇ ਧਿਆਨ ਦਿਓ। ਇਹਦੇ 'ਚ ਇਹ ਨਾ ਵੇਖੋ ਕਿ ਅਸੀਂ ਕਿਹਦਾ ਕੰਮ ਕਰਨਾ ਸੀ, ਕੰਮ ਕਰਨਾ ਜਿਹੜਾ ਕਾਂਗਰਸੀ ਆ ਉਹਦਾ ਕੰਮ ਕਰਨਾ, ਜਿਹੜਾ ਕਾਂਗਰਸੀ ਨਹੀਂ ਉਹਦਾ ਬਿਲਕੁਲ ਨਹੀਂ ਕਰਨਾ। ਕਾਂਗਰਸ ਤਾਂ ਬਚੇਗੀ।